ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਡੇ ਕੋਲ ਜਲਦੀ ਪਹੁੰਚ ਸਕੇ। ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਢਾਈ ਵਾਲੇ ਸੂਟ। ਇਹ ਸਾਰੇ machine wark ਦੇ ਸੂਟ ਰਹਿਣਗੇ। ਇਹ ਅੱਜ ਕੁਛ ਭੈਣਾਂ ਦੇ ਆਰਡਰ ਵਾਲੇ ਸੂਟ ਨੇ, ਕੁਛ ਬਿਨਾਂ ਆਰਡਰ ਤੋਂ ਨੇ, ਉਹ ਤੁਹਾਨੂੰ ਸਾਰੇ ਇਹਦੇ ਵਿੱਚ ਦਿਖਾਏ ਜਾਣਗੇ। ਜੇ ਕਿਸੇ ਵੀ ਭੈਣ ਨੂੰ ਇਹਨਾਂ ਸੂਟਾਂ ਦੇ ਡਿਜ਼ਾਈਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੋਵੇ, ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਿਸੇ ਵੀ ਕੱਪੜੇ ਤੇ ਕਰਵਾ ਸਕਦੇ ਹੋ। ਜਿਹੜੇ ਇਹ ਵਾਲੇ ਨੇ, ਇਹਨਾਂ ਦਾ ਤੁਹਾਨੂੰ ਮੈਂ ਵਿਦ ਰੇਟ ਵੀ ਦੱਸੂੰਗੀ ਤੇ ਇਹਨਾਂ ਦਾ ਕੱਪੜਾ ਵੀ ਦੱਸੂੰਗੀ। ਜਿਹੜਾ ਤੁਹਾਨੂੰ ਕੱਪੜਾ ਚੰਗਾ ਲੱਗਦਾ, ਤੁਸੀਂ ਉਹਦੇ ਤੇ ਕਰਵਾ ਸਕਦੇ ਹੋ। ਵੀ ਜਿਹੜਾ ਇਹ ਵਾਲਾ ਗਾ, ਕੁਛ ਪੀਸ ਨੇ ਜਿਹੜੇ ਇਹਦੇ ਵਿੱਚ ਆਰਡਰ ਵਾਲੇ ਨੇ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਇੱਦਾਂ ਗਾ, ਪਿਓਰ ਨੈਚੁਰਲ ਕਰੇਪ ਦਾ, ਇਹ 80 ਗ੍ਰਾਮ ਦੀ ਕਰੇਪ ਦੇ ਉੱਪਰ ਬਣਿਆ ਹੋਇਆ ਆ। ਤੁਸੀਂ ਚੈੱਕ ਕਰ ਸਕਦੇ ਹੋ, ਇੱਦਾਂ ਇਹ ਸਾਰਾ ਕਾਵੀ ਇੱਦਾਂ ਵਰਕ ਹੋਇਆ ਹੋਇਆ ਸਾਰਾ, ਬਹੁਤ ਫਿਨਿਸ਼ਿੰਗ ਨਾਲ ਇਹ ਸੂਟ ਆ ਜਿਹੜਾ ਰੈਡੀ ਹੋਇਆ ਹੋਇਆ। ਇਹ ਵਾਲਾ ਹੈਗਾ ਫਰੰਟ, ਇਹ ਕਿਸੇ ਭੈਣ ਦਾ ਆਰਡਰ ਦਾ ਸੂਟ ਆ। ਇਹ ਵਾਲਾ ਆ ਜਾਂਦਾ ਫਰੰਟ ਵਰਕ ਤੇ ਇਹ ਵਾਲਾ ਆ ਜਾਊਗਾ ਬੈਕ ਦੇ ਉੱਪਰ ਵਰਕ। ਇਹ ਦੇਖੋ, ਇਹ ਵਾਲਾ ਆ ਜਾਊਗਾ ਬੈਕ ਦੇ ਉੱਪਰ ਵਰਕ। ਇਹਦੇ ਵਿੱਚ ਇਹ ਹੈਗਾ ਵੀ ਜੇ ਕਿਸੇ ਭੈਣ ਨੇ ਕਟਾਮ ਇੱਦਾਂ ਕਟਾਉਣੇ ਨੇ ਤਾਂ ਇਹ ਇੱਦਾਂ ਪੀਸ ਕੱਟ ਕੇ ਬਣ ਜਾਂਦੇ ਆ, ਜੇ ਨਹੀਂ ਕਟਵਾਉਣੇ ਹੈਗੇ ਫਿਰ ਇੱਦਾਂ ਨਾਲ ਹੀ ਰਹਿ ਜਾਊਗਾ। ਇਹ ਵਾਲਾ ਕਿਸੇ ਭੈਣ ਨੇ ਰੈਡੀ ਕਰਾਇਆ ਸੂਟ, ਇਹ ਵਾਲਾ ਫਰੰਟ ਆ ਜੂ, ਇਹ ਵਾਲਾ ਬੈਕ ਆ ਜਾਊਗਾ। ਆ ਦੇਖੋ, ਬਹੁਤ ਜ਼ਿਆਦਾ ਸੋਹਣੀਆਂ ਤੇ ਪੂਰੀ ਹੈਵੀ ਆ ਜਿਹੜੀਆਂ ਇਹਦੀਆਂ ਸਲੀਵਸ ਵਰਕ ਨੇ। ਦੇਖੋ, ਇਹ ਸਾਰੀਆਂ ਇੱਦਾਂ ਨਾ ਬਹੁਤ ਧੁਰ ਤੱਕ ਹੀ ਲੰਬੀਆਂ, ਬਹੁਤ ਜ਼ਿਆਦਾ ਵਧੀਆ, ਮਤਲਬ ਕਿ ਜਿਹੜੀ ਬਾਂਹ ਗੀ ਸਾਰੀ ਰੈਡੀ ਆ। ਇਹਦੇ ਵਿੱਚ ਆ ਦੇਖੋ, ਆਹ ਵਾਲਾ ਜਿਹੜਾ ਇਹ ਆਰੀ ਵਰਕ ਹੋਇਆ ਹੋਇਆ ਵਿੱਚ, ਨਾਲ ਆਪਣਾ ਆਰੀ ਦਾ ਵਰਕ ਵੀ ਹੋਇਆ ਹੋਇਆ। ਤੁਸੀਂ ਫਿਨਿਸ਼ਿੰਗ ਆ ਜਿਹੜੀ ਉਹ ਚੈੱਕ ਕਰ ਸਕਦੇ ਹੋ, ਇੱਦਾਂ ਬਾਜੂ ਵਰਕ ਨੇਗੀਆਂ। ਇਹ ਵਾਲਾ ਫਰੰਟ ਆ ਜੂ, ਇਹ ਵਾਲਾ ਬੈਕ ਆ ਜੂ ਤੇ ਇਹ ਵਾਲੀਆਂ ਬਾਜੂ ਆ ਜਾਣਗੀਆਂ। ਇਹ 80 ਗ੍ਰਾਮ ਨੈਚੁਰਲ ਕਰੇਪ ਦੇ ਉੱਪਰ ਸੂਟ ਬਣਿਆ ਹੋਇਆ। ਜਿਹੜਾ ਇਹ ਸੂਟ ਹੈਗਾ ਬਿਨਾਂ ਦੁਪੱਟੇ ਤੋਂ, ਇਹ 3400 ਰੁਪਏ ਦਾ ਸੂਟ ਰੈਡੀ ਹੋਇਆਗਾ ਬਿਨਾਂ ਦੁਪੱਟੇ ਤੋਂ। ਜੇ ਕਿਸੇ ਵੀ ਭੈਣ ਨੇ ਇਹਦੇ ਨਾਲ ਦਾ ਸੇਮ ਸੂਟ ਰੈਡੀ ਕਰਵਾਉਣਾ ਹੋਵੇ, ਤੁਸੀਂ ਕਿਸੇ ਵੀ ਕੱਪੜੇ ਤੇ ਕਰਾ ਸਕਦੇ ਹੋ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ ਨੈਚੁਰਲ ਕਰੇਪ ਤੇ ਬਣਿਆ ਹੋਇਆ।
ਤੁਸੀਂ ਇਹਨਾਂ ਡਿਜ਼ਾਈਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਆ ਜਿਹੜਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਤੁਸੀਂ ਮੈਸੇਜ ਆ ਜਿਹੜਾ ਉਹ ਕਰ ਸਕਦੇ ਹੋ, ਅਸੀਂ ਉੱਦਾਂ ਦਾ ਡਿਜ਼ਾਈਨ ਆ ਜਿਹੜਾ ਰੈਡੀ ਕਰਵਾ ਦਾਂਗੇ। ਇਹ ਵਾਲਾ ਸੂਟ ਹੈਗਾ ਪਸ਼ਮੀਨੇ ਦੇ ਉੱਪਰ, ਇਹ ਗ੍ਰੇ ਕਲਰ ਦਾ ਪਸ਼ਮੀਨਾ ਗਾ। ਆਹ ਵਾਲਾ ਘੇਰਾ ਵਰਕ ਆ ਜਾਂਦਾ ਗਾ, ਇਦਾਂ ਹੀ ਇਹਦੀਆਂ ਆਹ ਵਾਲੀਆਂ ਸਲੀਵਸ ਵਰਕ ਆ ਜਾਣਗੀਆਂ। ਇਹ ਤੁਸੀਂ ਇਦਾਂ ਇਹਦੇ ਵਿੱਚ ਕਾਵੀਏ ਨਾਲ ਗਲੀਆਂ ਵੀ ਕਰਵਾ ਸਕਦੇ ਹੋ, ਤੇ ਜੇ ਤੁਸੀਂ ਬਿਨਾਂ ਉਹ ਤੋਂ ਲੈਣਾ ਤਾਂ ਬਿਨਾਂ ਉਹ ਤੋਂ ਵੀ ਬਣ ਜੂ। ਇਹਦੇ ਵਿੱਚ ਅਸੀਂ ਹੋਲ ਨਹੀਂ ਕੀਤੇ ਹੈਗੇ, ਵੀ ਜੇ ਕਿਸੇ ਕਸਟਮਰ ਦੀ ਚੁਆਇਸ ਹੋਊਗੀ ਤਾਂ ਬਣਵਾ ਦਾਂਗੇ। ਇਹ ਵਾਲਾ ਗ੍ਰੇ ਕਲਰ ਦਾ ਪੀਸ ਆ, ਇਹਦਾ ਘੇਰਾ ਗਾ, ਸੇਮ ਇਹਦੀਆਂ ਬਾਜੂ ਵਰਕ ਨੇ। ਇਹਦਾ ਸਿਰਫ ਪ੍ਰਾਈਸ ਆ ਜਿਹੜਾ ਇਹ ਤੁਸੀਂ ਖਰੀਦ ਸਕਦੇ ਹੋ। ਇਹ ਸਾਡਾ ਇੱਕ ਪੀਸ ਰਹਿੰਦਾ ਗਾ, ਜੇ ਕਿਸੇ ਵੀ ਭੈਣ ਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਆ ਜਿਹੜਾ ਉਹ ਤੁਸੀਂ ਕਰ ਸਕਦੇ ਹੋ। ਇਹਦਾ ਪ੍ਰਾਈਸ ਸਿਰਫ 1000 ਰੁਪਏ ਰਹੇਗਾ। ਆਹ ਵਾਲਾ ਸੂਟ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਇਹ ਭੈਣਾਂ ਨੂੰ ਨਾ ਪ੍ਰਾਈਸ ਦਾ ਨਹੀਂ ਪਤਾ, ਮੈਂ ਆਪਦੇ ਮੈਂਸ਼ਨ ਕੀਤਾ ਹੈਗਾ, ਆ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਸੂਟ ਆ ਜਿਹੜਾ ਇਹ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਨੈਚੁਰਲ ਕਰੇਪ ਤੇ, ਇਹ ਬਣਿਆ ਹੋਇਆ ਆਪਣਾ ਸ਼ਿਮਰ ਦੇ ਉੱਪਰ, ਬਹੁਤ ਸੋਹਣਾ ਕਲਰ ਆ ਇਹ, ਬਹੁਤ ਸੋਹਣਾ ਡਿਜ਼ਾਈਨ ਆ। ਇਹਦਾ ਸੇਮ ਹੀ ਮਤਲਬ ਕਿ ਆਹ ਫਰੰਟ ਆ ਗਿਆ, ਇਹ ਆਹ ਦੇਖੋ ਬੈਕ ਆ ਗਿਆ। ਆਹ ਵਾਲੀਆਂ ਸੇਮ ਇਹਦੀਆਂ ਬਾਜੂ ਆ ਗਈਆਂ, ਸੇਮ ਹੀ ਇਹਦੇ ਬਾਟਮ ਤੇ ਆ ਜੀ, ਆਹ ਵਾਲਾ ਇਹਦੇ ਬਾਟਮ ਤੇ ਆ ਜਾਂਦਾ ਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 2800 ਰੁਪਏ ਪ੍ਰਾਈਸ ਰਹੇਗਾ। ਇਹ ਸੂਟ ਜੇ ਕਿਸੇ ਵੀ ਭੈਣ ਨੇ ਲੈਣਾ ਹੋਵੇ ਤਾਂ ਇਹਦਾ ਪ੍ਰਾਈਸ ਆ ਜਿਹੜਾ 2800 ਰੁਪਏ ਰਹੇਗਾ। ਜਿਹੜਾ ਇਹਦਾ ਘੇਰਾ ਗਾ ਉਹ 21 ਇੰਚ ਰੈਡੀ ਰਹੇਗਾ। ਜੇ ਕਿਸੇ ਵੀ ਭੈਣ ਦਾ ਘੇਰਾ ਗਾ ਉਹ 21 ਇੰਚ ਆ, ਪਲੀਜ਼ ਉਹੀ ਮੈਸੇਜ ਕਰਿਓ। ਇਹ ਵਾਲਾ ਸੂਟ ਆ ਜਿਹੜਾ ਆਪਣਾ ਹੈਗਾ ਗਾ ਇਹ ਫੈਂਡੀ ਦੇ ਉੱਪਰ, ਆ ਦੇਖੋ, ਇਹ ਵਾਲਾ ਹੈਗਾ ਆਪਣਾ ਫੈਂਡੀ ਦੇ ਉੱਪਰ। ਇਹ ਵਾਲਾ ਘੇਰਾ ਆ ਜਾਂਦਾ ਗਾ, ਆਹ ਵਾਲਾ ਘੇਰਾ ਆ ਜਾਂਦਾ, ਆਹ ਵਾਲਾ ਗਲਾ ਆ ਜੂ ਇਹਦਾ, ਆਹ ਵਾਲੀਆਂ ਇਹਦੀਆਂ ਸਲੀਵਸ ਆ ਜਾਣਗੀਆਂ। ਇਹ ਕੱਲਾ machine wark ਨਹੀਂ ਹੈਗਾ, ਆਪਾਂ ਨੇ ਇਹਦੇ ਨਾਲ ਜੀ ਹੈਂਡ ਦਾ ਟੱਚ ਦਿੱਤਾ ਗਾ, ਇੱਦਾਂ ਸਾਰਾ ਹੈਂਡ ਵਰਕ ਹੋਇਆ ਹੋਇਆ ਵਿੱਚ ਇਹਦੇ। ਆਹ ਚੀਜ਼ ਤੇ ਦੇਖੋ ਤੁਸੀਂ, ਇਹਦੇ ਵਿੱਚ ਨਾ ਹੈਂਡ ਵਰਕ ਦਾ ਸਾਰੇ ਟੱਚ ਆ। ਆਹ ਘੇਰਾ ਆ ਜੂਗਾ, ਆਹ ਵਾਲਾ ਗਲਾ ਆ ਜੂਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਰਹੇਗਾ 2800 ਰੁਪਏ ਪ੍ਰਾਈਸ ਰਹੇਗਾ, ਬਿਨਾਂ ਦੁਪੱਟੇ ਤੋਂ ਰਹੇਗਾ ਜੀ। ਜੇ ਕਿਸੇ ਵੀ ਭੈਣ ਨੇ ਦੁਪੱਟਾ ਰੈਡੀ ਕਰਵਾਉਣਾ ਹੋਵੇ ਉਹਦਾ ਐਕਸਟਰਾ ਚਾਰਜਸ ਲੱਗੇਗਾ।
ਇੱਕ ਅਸੀਂ ਆ ਕਿਸੇ ਭੈਣ ਦਾ ਸੂਟ ਰੈਡੀ ਕਰਵਾਇਆਗਾ। ਇੱਕ ਆਹ ਡਿਜ਼ਾਈਨ ਬਹੁਤ ਸੋਹਣਾ ਬਣਿਆ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਆ ਜਾਂਦਾ ਘੇਰਾ, ਇਹ ਵਾਲਾ ਆ ਜਾਂਦਾ ਘੇਰਾ। ਆ ਦੇਖੋ, ਇਹ ਵਾਲਾ ਘੇਰਾ ਆ ਜਾਊਗਾ, ਆਹ ਵਾਲਾ ਇਹਦਾ ਗਲਾ ਆ ਜਾਊਗਾ। ਇਹ ਆ ਦੇਖੋ, ਇਹ ਵਾਲਾ ਇਹਦਾ ਗਲਾ ਆ ਜਾਊਗਾ। ਆ ਇਹਦੀਆਂ ਸਲੀਵਸ ਆ ਜਾਣਗੀਆਂ। ਆ ਇਹਦੀ ਬੈਕ ਆ ਜਾਊਗੀ। ਇਹ ਐਦਾਂ ਇਹਦੀ ਬੈਕ ਬਣੀ ਹੋਈ ਆ। ਜਿਹੜਾ ਇਹਦਾ ਪ੍ਰਾਈਸ ਆ ਉਹ ਬਿਨਾਂ ਦੁਪੱਟੇ ਤੋਂ 3800 ਰੁਪਏ ਰਹੇਗਾ ਜੀ। ਜਿਹੜਾ ਇਹਦਾ ਪ੍ਰਾਈਸ ਆ ਉਹ ਬਿਨਾਂ ਦੁਪੱਟੇ ਤੋਂ 3800 ਰੁਪਏ ਰਹੇਗਾ, ਜੇ ਤੁਸੀਂ ਸੇਮ ਫੈਬਰਿਕ ਤੇ ਤੁਸੀਂ ਵਰਕ ਕਰਾਉਂਦੇ ਹੋ। ਇਹ 80 ਗ੍ਰਾਮ ਕਰੇਬ ਲਗਾਉਂਦੇ ਆਪਾਂ। ਆਹ ਚੈੱਕ ਤੁਸੀਂ ਕਰ ਸਕਦੇ ਹੋ। ਆਹ ਵਾਲਾ ਘੇਰਾ ਆ ਜਾਊਗਾ ਤੇ ਆਹ ਵਾਲੀਆਂ ਸਲੀਵਸ ਆ ਜਾਣਗੀਆਂ। ਆਹ ਵਾਲਾ ਬੈਕ ਘੇਰਾ ਆ ਜਾਊਗਾ, ਆਹ ਵਾਲੀਆਂ ਸਲੀਵਸ ਆ ਜਾਣਗੀਆਂ। ਜਿਹੜਾ ਇਹ ਵਾਲਾ ਸੂਟ ਆ, ਇਹ ਨੈਚੁਰਲ ਕਰੇਪ ਤੇ ਬਣਿਆ ਹੋਇਆ। ਜਿਹੜਾ ਇਹਦਾ ਪ੍ਰਾਈਸ ਆ ਉਹ 3800 ਰੁਪਏ ਰਹੇਗਾ ਬਿਨਾਂ ਦੁਪੱਟੇ ਤੋਂ। ਜੇ ਤੁਸੀਂ ਦੁਪੱਟਾ ਨਾਲ ਰੈਡੀ ਕਰਵਾਉਣਾ, ਉਹਦਾ ਐਕਸਟਰਾ ਚਾਰਜਸ ਲੱਗੇਗਾ ਜੀ। ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਕੋਈ ਸੂਟ ਵਰਕ ਕਰਾਉਣਾ, ਇਹਨਾਂ ਸੂਟਾਂ ਦੇ ਵਿੱਚੋਂ ਡਿਜ਼ਾਈਨ ਕੋਈ ਵੀ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਆਪਣਾ ਜਿਹੜਾ ਆਰਡਰ ਆ ਉਹ ਦੇ ਸਕਦੇ ਹੋ। ਜਿਹੜਾ ਸਾਡਾ WhatsApp number ਹੈਗਾ ਉਹ 8360653744 ਵਾਲੇ ਨੰਬਰ ਤੇ ਤੁਸੀਂ ਆਪਣਾ ਜਿਹੜਾ ਆਰਡਰ ਆ ਉਹ ਦੇ ਸਕਦੇ ਹੋ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।